ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਥੀਓ, ਅੱਜ Phagwara ਦੇ ਹਰਗੋਬਿੰਦ ਨਗਰ ਵਿੱਚ, Phagwara ਦੇ ਹਰਗੋਬਿੰਦ ਨਗਰ ਪਾਰਕ ਵਿੱਚ ਸਮੁੱਚਾ ਬਹੁਜਨ ਸਮਾਜ, ਜਿਹੜੀ ਆਪਣੇ ਅੰਬੇਡਕਰ ਸੈਨਾ ਮੂਲ ਨਿਵਾਸੀ, ਭਗਵਾਨ ਵਾਲਮੀਕੀ action committee, Guru Ravidas tiger force ਔਰ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਅੱਜ ਇੱਥੇ ਇਕੱਠੀਆਂ ਹੋਈਆਂ ਆ, ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਸਟੈਚੂ ਆ, ਉਹ ਅੰਮ੍ਰਿਤਸਰ ਵਿੱਚ ਜਿਹੜਾ ਉਸ ਦਾ ਅਪਮਾਨ ਕੀਤਾ ਗਿਆ, ਉਸ ਦੇ ਅਪਮਾਨ ਦੇ ਰੋਸ ਦੇ ਵਿਰੋਧ ਵਿੱਚ ਅੱਜ ਜਿਹੜਾ ਪੂਰਾ ਹੁਸ਼ਿਆਰਪੁਰ, ਜਲੰਧਰ, Phagwara, ਪੂਰੇ ਪੰਜਾਬ ਬੰਦ ਆ। ਔਰ ਅਸੀਂ ਫਗਵਾੜੇ ਵਾਸੀਆਂ ਦਾ ਵੀ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਬਾਬਾ ਸਾਹਿਬ ਦਾ ਜਿਹੜਾ ਅਪਮਾਨ ਹੋਇਆ, ਆਪ ਮੁਹਾਰੇ ਆਪਣੀਆਂ ਦੁਕਾਨਾਂ ਆਪ ਬੰਦ ਕੀਤੀਆਂ। ਔਰ ਅਸੀਂ ਜਿੰਨੇ ਵੀ ਇੱਥੇ ਸਕੂਲ ਆ, ਕਾਲਜ ਆ, ਜਾਂ ਜਿੰਨੀਆਂ ਫੈਕਟਰੀਆਂ ਆ, ਜਿੰਨੀਆਂ ਮਿੱਲਾਂ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ। ਉਹਨਾਂ ਨੇ ਆਪ ਮੁਹਾਰੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਅਪਮਾਨ ਹੋਇਆ, ਆਪਣੇ ਆਪ ਬੰਦ ਕੀਤਾ। ਔਰ ਅਸੀਂ ਜਿੰਨਾ ਵੀ ਇੱਥੇ ਪੂਰਾ ਫਗਵਾੜੇ ਵਿੱਚ ਸਾਡਾ ਸੰਤ ਸਮਾਜ, ਜਿੰਨੀਆਂ ਭਗਵਾਨ ਵਾਲਮੀਕੀ ਸਭਾਵਾਂ, ਅੰਬੇਡਕਰ ਸੈਨਾ ਮੂਲ ਨਿਵਾਸੀ, ਪੂਰੀਆਂ ਅੰਬੇਡਕਰ ਸਭਾਵਾਂ, ਗੁਰੂ ਰਵਿਦਾਸ ਫੋਰਸ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਜੈ ਭੀਮ!
ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਜੋ ਅੰਮ੍ਰਿਤਸਰ ਦੇ ਵਿੱਚ ਜਿਹੜੀ ਘਟਨਾ ਘਟੀ ਗਈ ਆ, ਜੋ ਪਿਛਲੇ ਦਿਨੀ ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਮੂਰਤੀ ਨੂੰ ਗ੍ਰਸਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਜਿਸ ਦੇ ਵਿੱਚ ਇੱਕ ਸਿੱਖ ਨੌਜਵਾਨ ਜਿਹੜਾ ਸਾਹਮਣੇ ਆਇਆ। ਔਰ ਮੈਂ ਇਸ ਗੱਲ ਨੂੰ ਸਮਝ ਰਿਹਾ ਕਿ ਜਿਹੜਾ ਸਿੱਖ ਜਥੇਬੰਦੀ ਆ, ਪਹਿਲਾਂ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਜਿਹੜਾ ਸੰਵਿਧਾਨ ਆ, ਉਹ ਪੂਰੇ ਪੂਰਨ ਤੌਰ ਤੇ ਸੰਵਿਧਾਨ ਜਿਹੜਾ ਸਾਰੇ ਸਮੁੱਚੇ ਲੋਕਾਂ ਦਾ, ਪੂਰੇ ਧਰਮਾਂ ਦਾ ਵਾ। ਔਰ ਉਸ ਦੇ ਵਿੱਚ ਜਿਹੜੀਆਂ ਮਗਰ ਏਜੰਸੀਆਂ ਜਿਹੜੀਆਂ ਵਾ, ਇਸ ਤਰ੍ਹਾਂ ਦੇ ਟਾਰਗੇਟ ਕਰਤੀਆਂ ਜਾਂਦੀਆਂ, ਚਾਹੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਮੂਰਤੀ ਹੋਵੇ, ਬਾਬਾ ਸਾਹਿਬ ਦੇ ਜਾਂ ਭਗਵਾਨ ਵਾਲਮੀਕ ਮਹਾਰਾਜ ਦੀ ਮੂਰਤੀ ਹੋਵੇ ਜਾਂ ਰਵਿਦਾਸ ਮਹਾਰਾਜ ਦੀ ਮੂਰਤੀ ਹੋਵੇ, ਇਹ ਜਿਹੜੀ ਸੋਚੀ ਸਮਝੀ ਸਾਜ਼ਿਸ਼ ਆ ਕਿ ਸਮਾਜ ਨੂੰ ਕਿਸੇ ਤਰ੍ਹਾਂ ਇਹਨਾਂ ਦੀ ਹੀਨਤਾ, ਇਹਨਾਂ ਨੂੰ ਕਮਜ਼ੋਰ ਕੀਤਾ ਜਾਵੇ। ਔਰ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਇਸ ਨੂੰ ਨਿਰਪੱਖ ਜਾਂਚ ਕਰਕੇ ਜਿਹੜਾ ਇਹ ਸ਼ਰਾਰਤੀ ਅਨਸਰ ਫੜਿਆ ਗਿਆ, ਇਸ ਦੇ ਮਗਰ ਲੱਗ ਕੇ ਜੋ ਇਸ ਦੇ ਮਗਰ ਜਿਹੜੀਆਂ ਏਜੰਸੀਆਂ ਲੱਗੀਆਂ, ਉਸ ਨੂੰ ਜਲਦ ਤੋਂ ਜਲਦ ਨਿਰਪੱਖ ਜਾਂਚ ਕਰਕੇ ਇਹਨੂੰ ਜਲਦ ਤੋਂ ਜਲਦ ਜਾਂਚ ਦੇ ਵਿੱਚ ਲਿਆਂਦਾ ਜਾਵੇ। ਜੈ ਭੀਮ, ਜੈ ਭਾਰਤ।
ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ। ਜੋ ਸਾਡੇ ਰਹਿਬਰਾਂ ਦਾ ਅੰਮ੍ਰਿਤਸਰ ਦੇ ਵਿੱਚ ਅੰਬੇਦਕਰ ਜੀ ਦਾ ਅਪਮਾਨ ਕੀਤਾ ਗਿਆ ਸੀ, ਉਸ ਦੇ ਰੋਸ ਵਜੋਂ ਅੱਜ Phagwara ਪੂਰਨ ਮੁਕੰਮਲ ਤੌਰ ਤੇ ਬੰਦ ਵਾ। ਸਾਡੇ ਜੋ ਸਫਾਈ ਸੇਵਕ ਸੀਗੇ, ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਆ। ਜੋ ਫਗਵਾੜੇ ਵਿੱਚ ਪੰਜ ਜਗ੍ਹਾ ਹਾਜ਼ਰੀਆਂ ਲੱਗਦੀਆਂ, ਪੰਜਾਂ ਹਾਜ਼ਰੀਆਂ ਨੇ ਪੂਰਾ ਅੱਜ ਕੰਮ ਦਾ ਬਾਈਕਾਟ ਕੀਤਾ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਹੋਰ ਜਿੰਨੀ ਵੀ ਸੰਗਤ ਇੱਥੇ ਭੀਮ ਰਾਓ ਅੰਬੇਦਕਰ ਜੀ ਦੇ ਅਪਮਾਨ ਦੇ ਰੋਸ ਵਿੱਚ ਇਕੱਠੀ ਹੋਈ ਆ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਫਗਵਾੜੇ ਦਾ ਸਮੂਹ ਵਾਲਮੀਕੀ ਭਾਈਚਾਰਾ ਅੱਜ ਇਸ ਇਕੱਠ ਦੇ ਵਿੱਚ ਸ਼ਾਮਲ ਆ। ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ।
ਹਾਂਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਤੇ 26 ਜਨਵਰੀ 2025 ਦੇ ਵਿੱਚ ਜਿਹੜੀ ਆਪਾਂ ਖਬਰ ਜਿਹੜੀ ਹੈ ਨੈਟ ਦੇ ਥਰੂ ਜਿਹੜੀ ਹੈ ਮੀਡੀਆ ਦੇ ਦੁਆਰਾ ਜਿਹੜੀ ਹੈ ਦੇਖਣ ਨੂੰ ਮਿਲੀ, ਬੜੀ ਮੰਦਭਾਗੀ ਘਟਨਾ ਹੈ। ਇਸ ਕਰਕੇ ਜਿਹੜੀ ਆ ਭਾਰਤ ਸਰਕਾਰ ਆ, ਪੰਜਾਬ ਗੌਰਮੈਂਟ ਆ, ਇਹਨਾਂ ਦਾ ਫਰਜ਼ ਬਣਦਾ ਆਪਣੇ ਨਾਲ ਪੂਰੇ ਦਾ ਪੂਰਾ ਲਾਣਾ ਲੈ ਕੇ ਤੁਰਦੇ ਆ, ਹਜ਼ਾਰਾਂ ਬੰਦੇ ਨਾਲ ਲੈ ਕੇ ਤੁਰਦੇ ਆ। ਉਹਨਾਂ ਦਾ ਫਰਜ਼ ਬਣਦਾ ਜਿੱਥੇ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ, ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ, 32 ਡਿਗਰੀਆਂ ਉਹਨਾਂ ਨੇ ਹਾਸਲ ਕੀਤੀਆਂ ਔਰ ਜਿਹੜਾ ਸਾਨੂੰ ਸੰਵਿਧਾਨ ਲਿਖ ਕੇ ਦਿੱਤਾ, ਜਿੱਥੇ ਜਿੱਥੇ ਵੀ ਭਾਰਤ ਦੇ ਵਿੱਚ ਜਿਹੜਾ ਸਾਡੇ ਉਹਨਾਂ ਦਾ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਸਟੈਚੂ ਲੱਗਾ ਹੋਇਆ ਹੈ, ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਉਹਨਾਂ ਦਾ ਫਰਜ਼ ਬਣਦਾ ਉੱਥੇ ਜਿਹੜੇ ਉਹਨਾਂ ਦੀ ਜਿਹੜੀ ਸੁਰੱਖਿਆ ਜਿਹੜੀ ਆ ਕਰਨਾ ਉਹਨਾਂ ਦਾ ਫਰਜ਼ ਹੈ। ਜਦ ਕਿ ਉਹਨਾਂ ਦੇ ਭਾਰਤ ਸੰਵਿਧਾਨ ਜਿਹੜਾ ਹੈ ਉਹ ਲਾਗੂ ਕਰਨ ਦਾ ਜਿਹੜਾ ਦਿਨ ਸੀ, ਉਸ ਦਿਨ ਜਿਹੜੀ ਹੈ ਇਹ ਇੱਕ ਉਹ ਬੰਦਾ ਜਿਹੜਾ ਪੂਰਨ ਸਿੱਖ ਆ, ਉਸ ਬੰਦੇ ਨੂੰ ਮੋਹਰਾ ਬਣਾ ਕੇ ਜਿਹੜਾ ਹੈ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਵਾਸਤੇ ਜਿਹੜਾ ਹੈ ਉਹ ਏਜੰਸੀਆਂ ਨੇ ਕਾਰਜ ਕੀਤਾ ਹੈ। ਇਹ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਸਾਡੇ ਗ੍ਰਹਿ ਮੰਤਰੀ ਜਿਹੜੇ ਨੇ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਲੋਕ ਸਭਾ ਦੇ ਵਿੱਚ ਕਿਹਾ, ਅੱਜ ਜਿਹੜਾ ਮਾਹੌਲ ਬਣ ਗਿਆ ਅੰਬੇਡਕਰ ਅੰਬੇਡਕਰ ਅੰਬੇਡਕਰ, ਇਹਨਾਂ ਗੱਲਾਂ ਨੂੰ ਦੇਖ ਕਰਕੇ ਲੋਕ ਜਿਹੜੇ ਨੇ ਗਲਤ ਅਨਸਰ ਨੇ ਉਹਨਾਂ ਦੇ ਜਿਹੜੀਆਂ ਸਾਜ਼ਿਸ਼ਾਂ ਉਹ ਘੜਦੇ ਨੇ। ਇਸ ਕਰਕੇ ਜਿਹੜਾ ਹੈ ਗ੍ਰਹਿ ਮੰਤਰੀ ਨੂੰ ਵੀ ਜਿਹੜਾ ਹੈ ਉਹ ਉਹਦੀ ਪਦਵੀ ਤੋਂ ਲਾਹੁਣਾ ਚਾਹੀਦਾ ਹੈ, ਕਿਉਂਕਿ ਇਹਨਾਂ ਜਿਹੜੇ ਗਲਤ ਅਨਸਰ ਹੁੰਦੇ ਨੇ, ਜਿਹੜੇ ਉਹ ਸਰਕਾਰਾਂ ਬੋਲਦੀਆਂ, ਆਪ ਬੋਲਦੀਆਂ ਨੇ, ਤਾਂ ਜਿਹੜੇ ਲੋਕ ਨੇ ਉਹ ਗਲਤ ਅਨਸਰ ਜਿਹੜੇ ਨੇ ਉਹ ਉੱਠ ਪੈਂਦੇ ਨੇ। ਇਸ ਕਰਕੇ ਜਿਹੜਾ ਹੈ ਗ੍ਰਹਿ ਮੰਤਰੀ ਨੂੰ ਵੀ ਜਿਹੜਾ ਅਸਤੀਫਾ ਦੇਣਾ ਚਾਹੀਦਾ ਹੈ। ਔਰ ਜਿਹੜਾ ਪੰਜਾਬ ਗੌਰਮੈਂਟ ਹੈ ਇਹਨਾਂ ਦਾ ਫਰਜ਼ ਬਣਦਾ ਹੈ ਜਿੱਥੇ ਸ਼ਹੀਦ ਭਗਤ ਸਿੰਘ ਦਾ ਸਰੂਪ ਲਾਇਆ, ਜਿੱਥੇ ਡਾਕਟਰ ਅੰਬੇਦਕਰ ਦਾ ਸਰੂਪ ਲਾਇਆ, ਜੇ ਉਹਨਾਂ ਦੇ ਜਿੰਨੇ ਜਿੰਨੇ ਸਟੈਚੂ ਲਾਏ ਆ ਜਿਹੜੇ ਪੰਜਾਬ ਦੇ ਵਿੱਚ ਆ, ਭਾਰਤ ਦੇ ਵਿੱਚ ਆ, ਉਹਨਾਂ ਦੀ ਜਿਹੜੀ ਰੱਖਿਆ ਜਿਹੜੀ ਕਰਨਾ ਵੀ ਜਿਹੜਾ ਹੈ ਉਹ ਭਾਰਤ ਸਰਕਾਰ ਦਾ ਤੇ ਪੰਜਾਬ ਗੌਰਮੈਂਟ ਦਾ ਫਰਜ਼ ਬਣਦਾ ਹੈ। ਕੱਲਾ ਕੇਵਲ ਤੇ ਕੇਵਲ ਦਫ਼ਤਰਾਂ ਦੇ ਵਿੱਚ ਫੋਟੋ ਲਾਉਣ ਦੇ ਨਾਲ ਲੋਕਾਂ ਦੀ ਜਿਹੜੀ ਆ ਸਾਡੇ ਸਮਾਜ ਦੀਆਂ ਉਹ ਵੋਟ ਬੈਂਕ ਨੂੰ ਇਕੱਠਾ ਕਰਨਾ ਨਹੀਂ ਫਰਜ਼ ਬਣਦਾ, ਜਦ ਕਿ ਬਣਦਾ ਇਹ ਫਰਜ਼ ਬਣਦਾ ਕਿ ਆਪਾਂ ਜਿਹੜਾ ਹੈ ਉਹਨਾਂ ਦਾ ਜਿਹੜਾ ਹੈ ਸਨਮਾਨ ਦੇ ਵਿੱਚ ਜਿਹੜਾ ਹੈ ਉਹਨਾਂ ਦੇ ਜਿਹੜੇ ਕਾਰਜ ਕਰਨੇ ਚਾਹੀਦੇ ਆ। ਇਸ ਕਰਕੇ ਦਾਸ ਸ਼੍ਰੀ ਗੁਰੂ ਦਾਸ ਸਾਧੂ ਸੰਪਰਦਾਇ ਸੁਸਾਇਟੀ ਜੇਠ ਪੰਜਾਬ, ਜਿਨ੍ਹਾਂ ਦੇ ਚੇਅਰਮੈਨ ਸੰਤ ਬਾਬਾ ਮਹਿੰਦਰਪਾਲ ਜੀ ਜੋ ਕਿ ਵਿਦੇਸ਼ਾਂ ਦੀ ਧਰਤੀ ਤੇ ਗਏ ਨੇ, ਉਹਨਾਂ ਨੇ ਜਿਹੜਾ ਹੈ ਫੋਨ ਕਰਕੇ ਦਾਸ ਨੂੰ ਕਿਹਾ ਕਿ ਤੁਸੀਂ ਜਿਹੜਾ ਹੈ ਫਗਵਾੜੇ ਜਿਹੜਾ ਹੈ ਸੰਤ ਜਸਵਿੰਦਰਪਾਲ ਜੀ ਵੀ ਉੱਥੇ ਪਹੁੰਚਣਗੇ, ਤੁਸੀਂ ਵੀ ਉੱਥੇ ਬਾਬਾ ਜੀ ਪਹੁੰਚਣਾ। ਔਰ ਸੰਤ ਬਾਬਾ ਹਰਵਿੰਦਰ ਸਿੰਘ ਜੀ ਈਸਪੁਰ ਤੋਂ ਡੇਰਾ ਦੁੱਧਾਧਾਰੀ ਵਾਲੇ ਮਹਾਂਪੁਰਸ਼ ਪਹੁੰਚੇ ਨੇ। ਸੰਤ ਉਮੇਸ਼ ਦਾਸ ਜੀ ਜੋ ਕਿ ਇੱਥੋਂ ਫਗਵਾੜੇ ਤੋਂ ਹਰਗੋਬਿੰਦ ਮੁਹੱਲੇ ਤੋਂ ਪਹੁੰਚੇ ਨੇ। ਔਰ ਬਾਬਾ ਬਾਲ ਕ੍ਰਿਸ਼ਨ ਜੀ ਔਰ ਬਾਬਾ ਹਰੀਪਾਲ ਜੀ, ਹੋਰ ਵੀ ਮਹਾਂਪੁਰਸ਼ ਜਿਹੜੇ ਨੇ ਉਹ ਵੀ ਪਹੁੰਚ ਰਹੇ ਨੇ। ਦਾਸ ਜਿਹੜਾ ਸਾਰੀਆਂ ਸਭਾਵਾਂ ਦਾ ਸ੍ਰੀ ਗੁਰੂ ਦਾਸ ਸਾਧੂ ਸੰਪਰਦਾ ਸੁਸਾਇਟੀ ਜਿਹੜੀ ਹੈ ਹਮੇਸ਼ਾ ਹੀ ਆਪਣੇ ਸਮਾਜ ਦੇ ਨਾਲ ਹੈ। ਜੇ ਇਹੋ ਜਿਹਾ ਅਪਮਾਨ ਕਦੀ ਵੀ ਡਾਕਟਰ ਅੰਬੇਦਕਰ ਸਾਹਿਬ ਦਾ, ਸ੍ਰੀ ਗੁਰੂ ਦਾਸ ਸਾਹਿਬ ਜਿਹੜਾ ਸ੍ਰੀ ਗੁਰੂ ਦਾਸ ਸਾਧੂ ਸੰਪਰਦਾਇ ਸੁਸਾਇਟੀ ਹੈ, ਚਾਹੇ ਡਾਕਟਰ ਅੰਬੇਦਕਰ ਸਾਹਿਬ ਦਾ ਜਾਂ ਸ੍ਰੀ ਗੁਰੂ ਦਾਸ ਮਹਾਰਾਜ ਜੀ ਦਾ, ਭਗਵਾਨ ਵਾਲਮੀਕੀ ਜੀ ਦਾ ਜਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਅਪਮਾਨ ਹੈ ਕਦੀ ਵੀ ਸਹਿਣ ਨਹੀਂ ਕਰ ਸਕਦੀ। ਜੈ ਭੀਮ, ਜੈ ਭਾਰਤ।
ਅੱਜ ਸਾਰਿਆਂ ਨੂੰ ਬੜੇ ਦੁਖੀ ਹਿਰਦੇ ਨਾਲ ਦੱਸਣਾ ਜਾ ਰਹੇ ਹਾਂ ਕਿ ਐਤਵਾਰ ਨੂੰ ਸ਼ਾਮ 26 ਜਨਵਰੀ ਵਾਲੇ ਦਿਨ ਬਾਬਾ ਸਾਹਿਬ ਅੰਬੇਡਕਰ ਦਾ ਜੋ ਅੰਮ੍ਰਿਤਸਰ ਵਿੱਚ ਸਟੈਚੂ ਦੇ ਨਾਲ ਬਦਸਲੂਕ ਕੀਤਾ ਗਿਆ, ਤੋੜਿਆ ਗਿਆ, ਉਹ ਅਸੀਂ ਨਿੰਦਣਯੋਗ ਹੈ ਔਰ ਅਸੀਂ ਸਾਰੇ ਸਮਾਜ ਵੱਲੋਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਪੰਜਾਬ ਸਰਕਾਰ ਖਿਲਾਫ, ਤਾਂ ਕਿ ਜੋ ਕਿ ਇਸ ਨੇ ਮੰਦ ਘਟਨਾ ਕੀਤੀ ਹੈ, ਉਹਨੂੰ ਇਨਸਾਫ ਦਿੱਤਾ ਜਾ ਸਕੇ।